ਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਸ਼੍ਰੋਮਣੀ Akali Dal ਦੇ ਮੌਜੂਦਾ ਪ੍ਰਧਾਨ Sukhbir Singh Badal ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰ ਲੈਣਗੇ? ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸੀ, ਉਹਨਾਂ ਦਾ ਰੱਜ ਕੇ ਜਲੂਸ ਨਿਕਲਿਆ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇਰਾਂ ਦੇ ਵਿੱਚੋਂ ਨੌਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਹਾਲਾਂਕਿ ਪੰਥਕ ਪਾਰਟੀ ਹੋਣ ਦੇ ਨਾਲ ਨਾਲ ਖੇਤਰੀ ਪਾਰਟੀ ਵੀ ਹੈ। ਕਿਉਂ ਮੋਹ ਭੰਗ ਹੋ ਗਿਆ ਕੌਮ ਦਾ? ਕਿਉਂ ਸ਼੍ਰੋਮਣੀ Akali Dal ਨੂੰ ਵੋਟ ਨਹੀਂ ਪਾ ਰਿਹਾ? ਵੋਟ ਬੈਂਕ ਵਧਣ ਦੀ ਬਜਾਏ ਘਟਿਆ ਹੈ। ਗੱਲਾਂ ਕਰਦੇ ਸੀ ਪੱਚੀ ਪੈਂਤੀ ਸਾਲ ਦੀਆਂ, ਲੇਕਿਨ ਸਤਾਰਾਂ, ਬਾਈ ਅਤੇ ਚੌਵੀ ਦੇ ਵਿੱਚ ਬੁਰਾ ਹਾਲ ਹੋਇਆ ਸ਼੍ਰੋਮਣੀ Akali Dal ਦਾ। ਹਾਲੇ ਵੀ ਕਹਿ ਰਹੇ ਨੇ ਕਿ ਜਰਨੈਲ ਜੰਗਾਂ ਜਿੱਤਦੇ ਨੇ, ਜੰਗਾਂ ਹਾਰਦੇ ਨੇ। Sukhbir Singh Badal, Badal ਪਰਿਵਾਰ ਵੱਲੋਂ ਚਲਾਈ ਜਾ ਰਹੀ ਸ਼੍ਰੋਮਣੀ Akali Dal ਨੂੰ ਲੈ ਕੇ ਵਾਰ-ਵਾਰ ਵਿਰੋਧੀ ਧਿਰਾਂ ਨੇ ਵੀ ਘੇਰਿਆ, ਖਾਸ ਕਰਕੇ ਪੰਥ ਨੇ ਵੀ ਘੇਰਿਆ। ਪੰਥ ਦਾ ਬਿਲਕੁਲ Sukhbir Singh Badal ਉੱਤੇ ਵਿਸ਼ਵਾਸ ਨਹੀਂ। ਇਕੱਠ ਵੇਖੇ ਜਾਂਦੇ ਨੇ, ਰੈਲੀਆਂ ਕੀਤੀਆਂ ਜਾਂਦੀਆਂ ਨੇ, ਹਜ਼ਾਰਾਂ ਲੋਕ ਰੈਲੀਆਂ ਦੇ ਵਿੱਚ ਆਉਂਦੇ ਨੇ ਤੇ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ। ਇਹ ਇਕੱਠ ਕਿਉਂ ਨੇ? ਕੀ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲਏ ਗਏ ਨੇ, ਉਹਨਾਂ ਉੱਤੇ ਪਹਿਰਾ ਨਹੀਂ ਦਿੱਤਾ Sukhbir Singh Badal ਅਤੇ Sukhbir Singh Badal ਦੇ ਸਾਥੀਆਂ ਨੇ? ਨੰਬਰ ਇੱਕ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ ਦਿਵਾਉਣਾ ਅਤੇ ਬਹਿਬਲ ਕਲਾਂ ਦਾ ਗੋਲੀਕਾਂਡ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ, ਇਹ ਸਾਰੇ ਮਾਮਲਿਆਂ ਦੇ ਵਿੱਚ ਇਨਵੋਲਵਮੈਂਟ ਮੰਨੀ ਜਾਂਦੀ ਰਹੀ ਹੈ ਮਰਹੂਮ ਪ੍ਰਕਾਸ਼ ਸਿੰਘ ਬਾਦਲ, Sukhbir Singh Badal ਅਤੇ ਬੀਬਾ ਹਰਸਿਮਰਤ ਕੌਰ ਬਾਦਲ ਦੀ। ਇਸ ਕਰਕੇ ਕੌਮ ਪਿੱਛੇ ਹਟ ਗਈ। ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਕਿ Sukhbir Singh Badal ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ, ਲੇਕਿਨ ਬਾਅਦ ਵਿੱਚ ਉਹ ਰਲ ਗਏ, ਜਿਸ ਤਰ੍ਹਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ। ਲੇਕਿਨ ਸ਼੍ਰੋਮਣੀ Akali Dal ਨੂੰ ਸੁਰਜੀਤ ਕੌਣ ਕਰੇਗਾ? ਕੌਣ ਫੜੇਗਾ ਸ਼੍ਰੋਮਣੀ Akali Dal ਦੀ ਬਾਂਹ? ਕੌਣ ਅਜਿਹਾ ਹੁਲਾਰਾ ਮਾਰੇਗਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਬਿਨਾਂ ਗਠਬੰਧਨ ਤੋਂ ਬਣ ਜਾਵੇ? ਕਿਉਂਕਿ Sukhbir Singh Badal ਤਾਂ ਹਾਲੇ ਵੀ ਕਹਿ ਰਹੇ ਨੇ, ਜੇ ਕੋਈ ਦਿੱਲੀ ਦੀ ਪਾਰਟੀ ਪੰਜਾਬ ਦੇ ਹਿੱਤਾਂ ਬਾਰੇ ਸੋਚਦੀ ਹੈ, ਅਸੀਂ ਉਸ ਨਾਲ ਸਮਝੌਤਾ ਕਰਾਂਗੇ। ਸਿਕੰਦਰ ਸਿੰਘ ਮਲੂਕਾ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਤਾਂ ਹਾਲੇ ਵੀ ਕਹਿ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਾਂਗੇ, ਵੱਡੇ ਭਰਾ ਦੀ ਭੂਮਿਕਾ ਨਿਭਾਵਾਂਗੇ। ਹਾਲਾਂਕਿ ਅਸ਼ਵਨੀ ਕੁਮਾਰ ਵੱਲੋਂ ਠੋਕ ਕੇ ਜਵਾਬ ਦਿੱਤਾ ਗਿਆ ਹੈ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਸਤਾਰਾਂ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਜਾਣਗੇ।
ਕਿਉਂ ਭਰੋਸਾ ਉੱਠ ਗਿਆ ਲੋਕਾਂ ਦਾ ਸ਼੍ਰੋਮਣੀ Akali Dal ਤੋਂ, ਖਾਸ ਕਰਕੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ? ਆ ਰਾਹੁਲ ਗਾਂਧੀ ਨੇ ਥੋੜੇ ਜਿਹੇ ਦਿਨਾਂ ਪਹਿਲਾਂ ਸਰਵੇ ਕਰਵਾਇਆ ਹੈ, ਪਚਵੰਜਾ ਪਰਸੈਂਟ, ਜਿਹਦੇ ਵਿੱਚ ਕੌਮ ਵੀ ਹੈ, ਜਿਹਦੇ ਵਿੱਚ ਬਾਕੀ ਵਰਗਾਂ ਦਾ ਭਾਈਚਾਰਾ ਵੀ ਹੈ, ਯਾਨੀ ਕਿ ਪਚਵੰਜਾ ਪਰਸੈਂਟ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ Akali Dal ਦੀ ਸਰਕਾਰ ਬਣੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇ ਸ਼੍ਰੋਮਣੀ Akali Dal ਪੁਨਰ ਸੁਰਜੀਤ ਹੋਵੇ। ਤੇ ਫਿਰ ਪੁਨਰ ਸੁਰਜੀਤ ਹੁੰਦੀ ਕਿਉਂ ਨਹੀਂ? ਇਕੱਠ ਵੇਖੇ ਜਾਂਦੇ ਨੇ ਕਿਉਂਕਿ ਉਸ ਦੀ ਅਗਵਾਈ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ। ਚਰਚਾ ਦਾ ਵਿਸ਼ਾ ਬਣ ਗਿਆ ਨੇ Manpreet Ayali. ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਗਿਆਰਾਂ ਅਗਸਤ ਨੂੰ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ Akali Dal ਦਾ ਇਜਲਾਸ ਹੋਣ ਜਾ ਰਿਹਾ ਹੈ, ਕਿਉਂਕਿ ਭਰਤੀ ਮੁਕੰਮਲ ਕਰ ਲਈ ਹੈ, ਭਰਤੀ ਨੂੰ ਨੇਪਰੇ ਚਾੜ੍ਹ ਦਿੱਤਾ ਗਿਆ ਹੈ। ਇਵਨ ਦੋ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਣੀ ਸੀ, ਉਹਨਾਂ ਵੱਲੋਂ ਚਿੱਠੀ ਵੀ ਲਿਖ ਦਿੱਤੀ ਗਈ ਹੈ ਸ਼੍ਰੋਮਣੀ Akali Dal ਨੂੰ ਲੈ ਕੇ, ਸ਼੍ਰੋਮਣੀ Akali Dal ਦੀ ਭਰਤੀ ਨੂੰ ਲੈ ਕੇ। ਚੋਣ ਕਮਿਸ਼ਨ ਨੂੰ ਜਿਹੜੀ ਚਿੱਠੀ ਲਿਖੀ ਗਈ ਹੈ, ਉਹਦੇ ਵਿੱਚ ਸਾਰੇ ਵੇਰਵੇ ਦਿੱਤੇ ਗਏ ਨੇ ਕਿ ਕਿਸ ਤਰ੍ਹਾਂ ਭਰਤੀ ਕੀਤੀ ਗਈ, ਕਿਸ ਤਰ੍ਹਾਂ ਇਹ ਭਰਤੀ ਦੀ ਪ੍ਰਕਿਰਿਆ ਚਲਾਈ ਗਈ। ਹਾਲਾਂਕਿ ਭਰਤੀ ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਕੀਤੀ ਗਈ, ਜਿਸ ਨੂੰ ਬੋਗਸ ਭਰਤੀ ਪੰਜਾਬ ਦੇ ਪੰਥਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ। ਜੇਕਰ ਸਤਾਈ ਲੱਖ ਇੱਕ ਮਹੀਨੇ ਦੇ ਵਿੱਚ ਵੋਟ ਬੈਂਕ ਲੋਕ ਸ਼੍ਰੋਮਣੀ Akali Dal ਦੇ ਨਾਲ ਜੁੜ ਸਕਦੇ ਨੇ, ਤਾਂ ਫਿਰ ਜਲੂਸ ਕਿਉਂ ਨਿਕਲਿਆ ਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ? ਤੇ ਫਿਰ ਜਲੂਸ ਨਿਕਲਿਆ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦਾ, ਜ਼ਮਾਨਤ ਜ਼ਬਤ ਹੋਈ ਆ ਜਿਮਨੀ ਚੋਣ ਦੇ ਵਿੱਚ, ਤੇ ਸੁਖਬੀਰ ਸਿੰਘ ਬਾਦਲ ਨੇ ਉਸ ਦੀ ਜ਼ਿੰਮੇਵਾਰੀ ਨਹੀਂ ਲਈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਹੀ ਪਤਾ ਲੱਗਿਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰਨਾ ਹੈ, ਭਰਤੀ ਇਹਨਾਂ ਨੇ ਮੁਕੰਮਲ ਕਰ ਲਈ ਹੈ, ਕੋਰ ਕਮੇਟੀ ਬਣਾ ਦਿੱਤੀ ਗਈ, ਕੋਰ ਕਮੇਟੀ ਬਾਅਦ ਤੋਂ ਮੀਤ ਪ੍ਰਧਾਨ ਵੀ ਬਣਾ ਦਿੱਤੇ ਗਏ। ਹੁਣ ਲਗਾਤਾਰ ਰੈਲੀਆਂ, ਲਗਾਤਾਰ ਮੀਟਿੰਗਾਂ, ਲਗਾਤਾਰ ਪੰਜਾਬ ਸਰਕਾਰ ਦਾ ਵਿਰੋਧ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਜਾ ਰਿਹਾ ਹੈ ਕਿ ਮੇਰੇ ਤੋਂ ਬਿਨਾਂ ਜਿਹੜਾ ਹੈ ਸੁਰਜੀਤ ਨਹੀਂ ਕਰ ਸਕਦਾ ਸ਼੍ਰੋਮਣੀ Akali Dal ਨੂੰ। ਲੇਕਿਨ ਉਧਰ ਕੌਮ ਕਹਿੰਦੀ ਹੈ ਕਿ Manpreet Ayali is the best, number ਇੱਕ ਹੈ ਸਿਆਸਤਦਾਨ। ਜੇਕਰ ਸ਼੍ਰੋਮਣੀ Akali Dal ਨੂੰ ਪੁਨਰ ਸੁਰਜੀਤ ਕਰਨਾ ਹੈ ਤਾਂ ਅਗਵਾਈ ਦੇਣੀ ਚਾਹੀਦੀ ਹੈ Manpreet Ayali ਨੂੰ। ਉਸ ਤੋਂ ਬਾਅਦ ਬੀਬੀ ਸਤਵੰਤ ਕੌਰ ਅਤੇ ਸੁਰਜੀਤ ਸਿੰਘ ਰਖੜਾ, ਯਾਨੀ ਕਿ ਕਿਸੇ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਜਾਵੇ, ਲੇਕਿਨ Manpreet Ayali ਏਜ ਦੇ ਹਿਸਾਬ ਨਾਲ, ਬੀਬਾ ਸਤਵੰਤ ਕੌਰ ਸਤਵੰਤ ਕੌਰ ਜੀ ਏਜ ਦੇ ਹਿਸਾਬ ਨਾਲ ਬਹੁਤ ਵਧੀਆ ਨੇ, ਇੱਕ ਨੂੰ ਪ੍ਰਧਾਨ ਬਣਾ ਦਿਓ, ਇੱਕ ਨੂੰ ਜਿਹੜਾ ਹੈ ਕਾਰਜਕਾਰੀ ਪ੍ਰਧਾਨ ਬਣਾ ਦਿਓ। ਜੇਕਰ ਇਹਨਾਂ ਦੇ ਹੱਥਾਂ ਵਿੱਚ ਸ਼੍ਰੋਮਣੀ Akali Dal ਦੀ ਕਮਾਂਡ ਦਿੱਤੀ ਜਾਵੇਗੀ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਬਲਬੂਤੇ ਤੇ ਆਪ, ਯਾਨੀ ਕਿ ਬਿਨਾਂ ਗਠਬੰਧਨ ਤੋਂ ਸ਼੍ਰੋਮਣੀ Akali Dal ਦੀ ਵੱਡੇ ਪੱਧਰ ਤੇ ਸਰਕਾਰ ਬਣੇਗੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸੌ ਸੀਟਾਂ ਤੋਂ ਪਲੱਸ ਜਿਹੜੀਆਂ ਸੀਟਾਂ ਜਿੱਤੀਆਂ ਜਾਣਗੀਆਂ ਸ਼੍ਰੋਮਣੀ Akali Dal ਵੱਲੋਂ, ਜੇਕਰ Manpreet Ayali, ਬੀਬਾ ਸਤਵੰਤ ਕੌਰ, ਸਰਜੀਤ ਸਿੰਘ ਰਖੜਾ ਅਤੇ ਦੂਸਰੇ ਪਾਸੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਜਥੇਦਾਰ ਇਕਬਾਲ ਸਿੰਘ ਝੁੰਦਾ, ਜੇਕਰ ਇਹਨਾਂ ਨੂੰ ਸ਼੍ਰੋਮਣੀ Akali Dal ਦੀ ਵਾਗਡੋਰ ਦੇ ਦਿੱਤੀ ਜਾਂਦੀ ਹੈ। ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਗਿਆਰਾਂ ਅਗਸਤ ਨੂੰ ਸ਼੍ਰੋਮਣੀ Akali Dal ਨੂੰ ਨਵਾਂ ਪ੍ਰਧਾਨ ਤੇ ਸ਼੍ਰੋਮਣੀ Akali Dal ਨੂੰ ਨਵੀਂ ਲੀਡਰਸ਼ਿਪ ਮਿਲੇਗੀ, ਪ੍ਰਧਾਨ ਹੋਣਗੇ Manpreet Ayali. ਹਾਲਾਂਕਿ Manpreet Ayali ਨੇ ਕਿਹਾ, ਮੈਂ ਨਿਸਵਾਰਥ ਹੋ ਕੇ ਬਿਨਾਂ ਲਾਲਚ ਤੋਂ ਪਹਿਰਾ ਦੇ ਰਿਹਾ ਹਾਂ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਹੁਕਮਨਾਮੇ ਆਏ ਸੀ। ਧੰਨਵਾਦ।